ਚੰਨੀ ਵੀਰ ਜੀ ਹੱਟ ਚ ਹੀ ਹੋ? ਹਾਂ ਹਾਂ ਭਾਬੀ, ਹੈ ਤਾਂ ਹੱਟ 'ਚ ਹੀ, ਪਰ ਤੂੰ ਹੁਣ ਤਾਂ ਗਈ ਸੀ ਸੌਦਾ ਲੈ ਕੇ, ਹੁਣ ਦੁਬਾਰੇ ਫੇਰ ਆ ਗਈ। ਬੇ ਚੰਨੀ, ਬੇ ਤੈਨੂੰ ਪਤਾ ਤਾਂ ਹੈਗਾ ਸੁੱਖੇ ਅਮਲੀ ਦਾ, ਬੇ ਉਹ ਘੰਟੇ ਘੰਟੇ ਬਾਅਦ ਚਾਹ ਬਾਲ ਬਾਲ ਪੀ ਜਾਂਦਾ ਗਾ। ਬੇ ਹੁਣ ਬਾਪੂ ਨੇ ਚਾਹ ਮੰਗੀ ਸੀ, ਮੈਂ ਦੇਖਿਆ ਤਾਂ ਡੱਬਾ ਖਾਲੀ। ਬੇ ਮੈਂ ਤਾਂ ਹੁਣ ਭੱਜੀ ਭੱਜੀ ਆਈ ਆ, ਮੈਨੂੰ ਛੇਤੀ ਛੇਤੀ ਚਾਹ ਪੱਤੀ ਪਾ ਦੇ, ਨਹੀਂ ਬਾਪੂ ਗਾਲਾਂ ਦੇਊਗਾ। ਓ ਭਾਬੀ, ਚਾਹ ਪੱਤੀ ਤਾਂ ਮੈਂ ਪਾ ਦਿੰਨਾ ਗਾ, ਤੂੰ ਪਰ ਤੂੰ ਹੁਣ ਪੈਸੇ ਲੈ ਕੇ ਆਈ ਹੈਗੇ, ਮੈਂ ਉਧਾਰ ਨਹੀਂ ਦਿੰਦਾ ਗਾ। ਬੇ ਤੂੰ ਉਧਾਰ ਕਿਉਂ ਨਹੀਂ ਦਿੰਦਾ? ਐਂ ਕਿ ਅਸੀਂ ਪਿੰਡ ਛੱਡਦੇ ਆ ਦੱਸ? ਬੇ ਤੈਨੂੰ ਪੈਸੇ ਦੇਵਾਂਗੇ ਅਸੀਂ। ਉਹ ਭਾਬੀ, ਮੇਰੀ ਨਵੀਂ ਨਵੀਂ ਦੁਕਾਨ ਆ, ਤੁਸੀਂ ਤਾਂ ਮੇਰੀ ਦੁਕਾਨਦਾਰੀ ਫੇਲ ਕਰੋਗੇ ਐ ਤਾਂ। ਬੇ ਆਇਆ ਵੱਡਾ ਦੁਕਾਨਦਾਰੀ ਕਰਨ ਦਾ, ਪਾ ਕੇ ਚਾਰ ਕੁ ਸੌਦੇ ਅੰਬਾਨੀ ਬਣ ਗਿਆ। ਬੇ ਸਾਥੋਂ ਬਿਨਾਂ ਤੇਰੇ ਕੋਲੇ ਹੋਰ ਆਉਂਦਾ ਵੀ ਕੌਣ ਆ, ਜਦੋਂ ਉਹਨੀ ਇਕੱਲਾ ਹੀ ਬੈਠਾ ਹੁੰਨਾਗਾ। ਓ ਭਾਬੀ, ਆਉਂਦੇ ਤਾਂ ਬਥੇਰੇ ਆ, ਪਰ ਸੋਡੇ ਵਾਂਗੂ ਉਧਾਰ ਵਾਲੇ ਨਹੀਂ ਆਉਂਦੇ। ਬੇ ਬਾਹਲਾ ਜਿਹਾ ਨਾ ਬਣ, ਮੈਨੂੰ ਚਾਹ ਪੱਤੀ ਪਾ ਦੇ। ਮੈਂ ਮਜੀਠੀਏ ਭਰਾ ਨੂੰ ਦੱਸਤਾ ਵਾ, ਤੇਰੇ ਤੇਰੇ ਬਰਾਬਰ ਦੁਕਾਨ ਖੁਲਵਾ ਦੂੰਗੀ। ਉਹ ਭਾਬੀ, ਮੈਂ ਤੁਹਾਨੂੰ ਜਾਣਦਾ ਦੁਕਾਨ ਖੋਲ੍ਹਣ ਵਾਲਿਆਂ ਨੂੰ। ਆ ਲੈ ਚਾਹ ਪੱਤੀ, ਜਾ ਤੁਰਦੀ ਲੱਗ ਇੱਥੋਂ। ਜਦੋਂ ਉਹਦੀ ਆ ਜਾਂਦੀ ਦਿਮਾਗ ਖਾਣ ਨੂੰ ਮੇਰਾ।